ਉਧਰ ਪੰਜਾਬ ਵਿਜੀਲੈਂਸ ਬਿਊਰੋ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨਵਾਂ ਸੱਤਿਆਵਾਲਾ ਦੇ ਸਾਬਕਾ ਫੌਜੀ ਜਸਬੀਰ ਸਿੰਘ ਨੂੰ ਬਿਊਰੋ ਦਾ ਫਰਜ਼ੀ ਇੰਸਪੈਕਟਰ ਬਣ ਕੇ ਦੋ ਲੜਕੀਆਂ ਦੇ ਨਾਲ ਧੋਖਾਧੜੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਤਾਂ ਦੱਸੇ ਕਿ ਉਸਨੇ ਉਕਤ ਲੜਕੀਆਂ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕਰਵਾਉਣ ਦਾ ਝਾਂਸਾ ਦੇ ਕੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਠੱਗੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਟੇਟ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਹੈ ਕਿ ਉਕਤ ਪ੍ਰਾਈਵੇਟ ਵਿਅਕਤੀ ਵਿਰੁੱਧ ਇਹ ਮਾਮਲਾ ਜਰਨੈਲ ਸਿੰਘ ਵਾਸੀ ਪਿੰਡ ਤਹਿਸੀਲ ਗੁਰੂ ਹਰਸਰਾਏ ਫਿਰੋਜ਼ਪੁਰ ਦੇ ਵੱਲੋਂ ਕੀਤਾ ਗਿਆ। ਤਾਂ ਦੱਸਦੇ ਕਿ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਕਾਰਵਾਈ ਆਨਲਾਈਨ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਹੈ।
ਇਹ ਐਕਚੁਅਲੀ ਸਾਬਕਾ ਫੌਜੀ ਹੈ ਜੀ, ਬੇਸਿਕਲੀ ਜਸਬੀਰ ਸਿੰਘ ਇਹਦਾ ਨਾਂ ਆ। ਇਹਨੇ ਇੱਕ ਜਰਨੈਲ ਸਿੰਘ ਨਾਂ ਦਾ ਲੜ ਬੰਦਾ ਸੀਗਾ, ਉਹਦੀਆਂ ਪੰਜ ਲੜਕੀਆਂ ਸੀਗੀਆਂ। ਇਹ ਦੋ ਹਜ਼ਾਰ ਇੱਕੀ ਚ ਕੁੜੀਆਂ ਦੀ ਭਰਤੀ ਨਿਕਲੀ ਸੀਗੀ। ਉਦੋਂ ਇਹਨੇ ਉਹਨਾਂ ਨੂੰ ਝਾਂਸੇ 'ਚ ਲੈ ਕੇ ਤੇ ਛੇ ਲੱਖ ਰੁਪਏ ਪ੍ਰਤੀ ਲੜਕੀ ਦੇ ਹਿਸਾਬ ਨਾਲ ਬਾਰਾਂ ਲੱਖ ਰੁਪਏ 'ਚ ਸੌਦਾ ਤੈਅ ਕੀਤਾ ਸੀ ਵੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰਵਾ ਦਾਂਗਾ। ਪਰ ਇਹਨੇ ਨਾ ਹੀ ਇਹਦਾ ਕੋਈ ਲਿੰਕ ਸੀ, ਨਾ ਹੀ ਇਹ ਭਰਤੀ ਕਰਾ ਸਕਦਾ ਸੀ। ਇਹਨੇ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਉਹਨਾਂ ਤੋਂ ਲੈ ਲਏ। ਉਹਦੇ ਕੋਲ ਸਾਰੇ ਸਬੂਤ ਸੀਗੇ, ਰਿਕਾਰਡਿੰਗ ਸੀਗੀਆਂ, ਸਾਰੇ ਪ੍ਰੂਫ ਸੀਗੇ। ਉਹਨੇ ਜਦੋਂ ਹੁਣ ਨਹੀਂ ਦਿੱਤੇ ਤੇ ਉਹਨੇ ਹੁਣ ਫਿਰ ਅੱਕ ਕੇ ਉਹਨੇ ਉਹਨੇ ਕੰਪਲੇਂਟ ਕੀਤੀ ਤੇ ਇਹ 'ਚ ਦੇ ਤੇ ਐਫ ਆਈ ਆਰ ਲੌਂਚ ਕੀਤੀ ਹੈਗੀ ਆ ਤੇ ਇਹਨੂੰ ਅਸੀਂ ਅਰੈਸਟ ਕਰ ਲਿਆ। ਇਹ ਐਕਚੁਅਲੀ ਸਾਬਕਾ ਫੌਜੀ ਨਿਕਲਿਆ ਐਕਚੁਅਲੀ, ਪਰ ਇਹ ਆਪਣੇ ਆਪ ਨੂੰ ਇੰਟਰੋਡਿਊਸ ਕਰਦਾ ਸੀ ਮੈਂ ਵਿਜੀਲੈਂਸ ਦਾ ਇੰਸਪੈਕਟਰ ਹਾਂ ਜਾਂ ਪੰਜਾਬ ਪੁਲਿਸ ਦਾ ਇੰਸਪੈਕਟਰ ਹਾਂ, ਧੌਂਸ ਦੇ ਕੇ।
ਤਾਂ ਸਰ, ਕਈ ਹੋਰ ਮ- ਮਾਮਲੇ ਵੀ ਜਿਹੜੇ ਉਹ ਸਾਹਮਣੇ ਆ ਰਹੇ ਹੈਗੇ ਆ।
ਹਾਂਜੀ, ਦੋ ਕੇਸ ਤਾਂ ਹੁਣ ਆ ਗਏ ਆ ਹੁਣ ਤੱਕ ਇਹਦੇ ਸਾਹਮਣੇ। ਇੱਕ ਬੱਧਨੀ ਕਲਾਂ ਵਿਖੇ ਐਫ ਆਈ ਆਰ ਆ, ਤਿੰਨ ਨੰਬਰ ਐਫ ਆਈ ਆਰ ਆ ਸੰਨ ਦੋ ਹਜ਼ਾਰ ਵੀਹ ਦੀ। ਉੱਥੇ ਵੀ ਇਹਨੇ ਇੱਦਾਂ ਹੀ ਫੌਜ 'ਚ ਭਰਤੀ ਕਰਾਉਣ ਦੇ ਅੱਠ ਲੱਖ ਰੁਪਏ ਲਏ ਸੀ। ਤੇ ਪਲੱਸ ਇੱਕ ਸਿਟੀ ਮੋਗਾ ਦੀ ਇੱਕ ਹੋਰ ਐਫ ਆਈ ਆਰ ਆਈ ਹੈਗੀ ਆ ਉਹਨੇ ਸਾਹਮਣੇ, ਇੱਕ ਇੱਕ ਸੌ ਪੰਦਰਾਂ ਨੰਬਰ ਐਫ ਆਈ ਆਰ ਆ ਸੰਨ
ਇਹ ਸਰ ਅੱਗੇ ਇਨਵੈਸਟੀਗੇਸ਼ਨ ਹੋ ਹੋ ਰਹੀ ਹੈ?
ਦੋ ਹਜ਼ਾਰ ਅਠਾਰਾਂ ਦੀ।
ਅੱਗੇ ਇਨਵੈਸਟੀਗੇਸ਼ਨ?
ਹਾਂ, ਤਾਂ ਇਹ ਕਾਫੀ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ। ਹੁਣ ਇੱਕ ਹੋਰ ਮਸਲਾ ਹੁਣੇ ਆਇਆ ਹੈਗਾ ਡੀ, ਉਹ ਚਲੋ ਨਾਂ ਨਹੀਂ ਕਿਸੇ ਅਫਸਰ।
ਮਤਲਬ ਵੱਖਰੇ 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 ਮਾਮਲੇ।
ਹਾਂ, ਕਾਫੀ ਇਹਨੇ ਮਤਲਬ ਹੈਬਚੁਅਲ ਆਫ ਕ੍ਰਾਈਮ ਹੈਗਾ ਇਹ।
ਤੇ ਇਹ ਪੰਜਾਬ ਪੁਲਿਸ ਦੇ ਵਿੱਚ ਹੀ ਇਕੱਲਾ ਭਰਤੀ ਕਰਵਾਉਣ ਵਾਸਤੇ ਕਹਿੰਦੇ ਸੀ
ਸਰ ਇਹ
ਫੌਜ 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 ਚੋਂ ਆਇਆ ਨਾ, ਫੌਜ ਅਤੇ ਪੰਜਾਬ ਪੁਲਿਸ ਦਾ ਹੀ ਕਰਦਾ ਸੀ।
ਜਾਂ ਪ੍ਰਸ਼ਾਸਨ ਦੇ ਵਿੱਚ ਵੀ? ਫੌਜ ਫੌਜ ਅਤੇ ਪੰਜਾਬ ਪੁਲਿਸ।
ਸਰ ਇਹ ਯੂਨੀਫਾਰਮ ਵੀ ਕੋਈ ਪਾ ਕੇ ਮਤਲਬ ਆਪਣੇ ਆਪ ਨੂੰ ਡੀਐਸਪੀ ਦੱਸਦਾ ਸੀ?
ਨਹੀਂ, ਇਸ ਤੇ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਹਾਲੇ।
ਅੱਗੇ ਜਾਂਚ ਕਰ ਤਾਂ ਹੁਣ ਸਰ ਮਾਮ ਮਤਲਬ ਅੱਗੇ ਦੀ ਕਾਰਵਾਈ ਕੀਤੀ ਜਾਵੇ।
ਹਾਂ, ਜਾਂਚ ਤਾਂ ਹੀ ਫਿਰ ਤੁਹਾਨੂੰ ਦੱਸਾਂਗੇ। Thank you.